ਚੋਰੀ ਦੀਆਂ ਘਟਨਾਵਾਂ ਤੇ ਚੋਰੀ ਦੀਆਂ CCTV ਵੀਡੀਓਜ਼ ਤੁਸੀਂ ਜ਼ਰੂਰ ਦੇਖੀਆਂ ਹੋਣਗੀਆਂ, ਪਰ ਇਹ ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਚੋਰ ਪਹਿਲਾਂ ਤਾਂ ਘਰ ਦੀ ਛੱਤ ਤੋੜ ਕੇ ਅੰਦਰ ਵੜਦੇ ਨੇ ਦੁਕਾਨ ਦੇ ਵਿੱਚ ਤੇ ਉਸ ਤੋਂ ਬਾਅਦ ਸਮਾਨ ਪਿਆ ਦੇਖ ਕੇ ਪਹਿਲਾਂ ਤਾਂ ਭੰਗੜੇ ਪਾਉਂਦੇ ਨੇ, ਉਸ ਤੋਂ ਬਾਅਦ ਜਿਹੜੀ ਹੈ ਚੋਰੀ ਕੀਤੀ ਜਾਂਦੀ ਹੈ। ਤਾਂ ਵੀਡੀਓ ਸੋਸ਼ਲ ਮੀਡੀਆ ਤੇ ਤੜਾ ਤੜ ਵਾਇਰਲ ਹੋ ਰਿਹਾ, ਜਿਹੜਾ ਕਿ ਯੂਪੀ ਦੇ ਬਹਿਜੋਈ ਦੀ ਇਹ ਪੂਰੀ ਘਟਨਾ, ਇਹ ਮਾਮਲਾ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਅ, ਚੋਰ ਜਿਹੜੇ ਨੇ ਪਹਿਲਾਂ ਤਾਂ ਅ, ਛੱਤ ਤੋੜ ਕੇ ਅੰਦਰ ਦਾਖਲ ਹੁੰਦੇ ਨੇ, ਸਟੋਰ ਦੇ ਅੰਦਰ, ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ। ਉਸ ਤੋਂ ਬਾਅਦ ਅ, ਸਮਾਨ ਪਿਆ ਹੁੰਦਾ ਜੋ ਕਾਜੂ, ਬਦਾਮ ਜਾਂ ਹੋਰ ਜਿੰਨਾ ਵੀ ਸਮਾਨ ਹੁੰਦਾ ਹੈ ਅ, ਦੁਕਾਨ ਦੇ ਉੱਪਰ, ਤਾਂ ਉਹ ਵੇਖ ਕੇ ਪਹਿਲਾਂ ਤਾਂ ਬਹੁਤ ਖੁਸ਼ ਹੋ ਜਾਂਦੇ ਨੇ ਕਿਉਂਕਿ ਬਹੁਤ ਸਾਰਾ ਸਮਾਨ ਇਕੱਠਾ ਦੇਖਦੇ ਨੇ। ਉਸ ਤੋਂ ਬਾਅਦ ਭੰਗੜਾ ਪਾਉਂਦੇ ਨੇ, ਭੰਗੜਾ ਪਾਉਂਦੇ ਨੇ, ਡਾਂਸ ਕਰਦੇ ਨੇ, ਤਾਂ ਉਸ ਤੋਂ ਬਾਅਦ ਉਹ ਸਮਾਨ ਚੋਰੀ ਕਰਕੇ ਜਿਹੜੇ ਨੇ ਉਹ ਫਰਾਰ ਹੋ ਜਾਂਦੇ ਨੇ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੜਾ ਤੜ ਵਾਇਰਲ ਹੋ ਰਿਹਾ। ਤੁਸੀਂ ਵੇਖ ਸਕਦੇ ਹੋ ਕਿੰਨੇ ਖੁਸ਼ ਨਜ਼ਰ ਆ ਰਹੇ ਨੇ ਚੋਰ, ਕਿਉਂਕਿ ਇੱਕ ਇੱਕ ਵੱਡਾ ਸਮਾਨ ਜਿਹੜਾ ਹੈਗਾ ਇੱਕਦਮ ਉਹਨਾਂ ਨੂੰ ਵੇਖਣ ਨੂੰ ਮਿਲਿਆ ਕਿੰਨਾ ਸਮਾਨ ਹੈ। ਤਾਂ ਉਸ ਤੋਂ ਬਾਅਦ ਖੁਸ਼ ਹੁੰਦੇ ਨੇ, ਕਾਜੂ, ਬਦਾਮ ਹੋਰ ਜਿੰਨਾ ਵੀ ਸਮਾਨ ਹੁੰਦਾ ਹੈ, ਤਾਂ ਉਹ ਸਮਾਨ ਦੇਖ ਕੇ ਪਹਿਲਾਂ ਤਾਂ ਖੁਸ਼ ਹੁੰਦੇ ਨੇ, ਉਸ ਤੋਂ ਬਾਅਦ ਉਹ ਚੋਰੀ ਕਰਕੇ ਜਿਹੜੇ ਨੇ ਫਰਾਰ ਹੋ ਜਾਂਦੇ। ਤਾਂ ਡਾਂਸ ਦੀ ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੜਾ ਤੜ ਵਾਇਰਲ ਹੋ ਰਹੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਅ, ਕਿਸ ਤਰ੍ਹਾਂ ਚੋਰ ਅ, ਭੰਗੜੇ ਪਾਉਂਦੇ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਛੱਤ ਦਾ ਦਰਵਾਜ਼ਾ ਤੋੜ ਕੇ ਪਹਿਲਾਂ ਤਾਂ ਕਰਿਆਨੇ ਦੀ ਦੁਕਾਨ ਦੇ ਵਿੱਚ ਵੜ ਜਾਂਦੇ ਨੇ, ਉਸ ਤੋਂ ਬਾਅਦ ਨਕਾਬਪੋਸ਼ ਚੋਰ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਡਾਂਸ ਕਰ ਰਿਹਾ, ਭੰਗੜਾ ਪਾ ਰਿਹਾ। ਦੁਕਾਨ ਦੇ ਵਿੱਚ ਅ, ਚੋਰੀ ਕਰਨ ਤੋਂ ਪਹਿਲਾਂ ਜੰਮ ਕੇ ਡਾਂਸ ਕਰਦੇ ਨੇ, ਭੰਗੜਾ ਪਾਉਂਦੇ ਨੇ। ਉਸ ਤੋਂ ਬਾਅਦ ਕਾਜੂ ਬਦਾਮ ਦੇਖ ਕੇ ਇੰਨੀ ਜ਼ਿਆਦਾ ਖੁਸ਼ੀ ਹੋ ਜਾਂਦੀ ਹੈ ਤਾਂ ਉਹਨਾਂ ਤੋਂ ਰਿਹਾ ਨਹੀਂ ਜਾਂਦਾ, ਡਾਂਸ ਕਰਦੇ ਨੇ। ਉਸ ਤੋਂ ਬਾਅਦ ਇਹ ਜਿਹੜੀ ਪੂਰੀ ਉਹਨਾਂ ਦੀ ਡਾਂਸ ਦੀ ਵੀਡੀਓ CCTV ਕੈਮਰਾ ਦੇ ਵਿੱਚ ਜਿਹੜੀ ਹੈ ਉਹ ਕੈਦ ਹੋ ਜਾਂਦੀ। ਉਸ ਤੋਂ ਬਾਅਦ ਉਹ ਅ, ਚੋਰੀ ਕਰਕੇ ਜਿਹੜੇ ਨੇ ਉਹ ਫਰਾਰ ਹੋ ਜਾਂਦੇ ਨੇ। ਤਾਂ ਤੁਸੀਂ ਤਸਵੀਰਾਂ ਵੇਖਦੇ ਹੋ ਤਾਂ ਬਹਿਜੋਈ ਅ, ਦਾ ਪੂਰਾ ਮਾਮਲਾ ਦੱਸਿਆ ਜਾ- ਜਾ ਰਿਹਾ ਹੈ। ਬਹਿਜੋਈ, ਯੂਪੀ ਦੇ ਬਹਿਜਨੋ ਬਹਿਜੋਈ ਅ, ਸਟੇਸ਼ਨ ਦੀ ਇਹ ਪੂਰੀ ਜਿਹੜੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੋਂ ਦੀ ਵੀਡੀਓ ਸੋਸ਼ਲ ਮੀਡੀਆ ਧੜਾਧੜ ਵਾਇਰਲ ਹੋ ਰਹੀ ਹੈ। ਤਾਂ ਅਕਸਰ ਹੀ ਅਸੀਂ ਚੋਰੀ ਦੀਆਂ ਅ, ਘਟਨਾਵਾਂ ਸੁਣਦੇ ਹਾਂ, ਚੋਰੀ ਦੀਆਂ ਵੀਡੀਓਜ਼ ਵੀ ਦੇਖਦੇ ਹਾਂ। ਜਦੋਂ ਅ, ਚੋਰੀ ਕੀਤੀ ਜਾਂਦੀ, CCTV ਕੈਮਰਾ ਦੇ ਵਿੱਚ ਅਕਸਰ ਹੀ ਅ, ਚੋਰੀ ਦੀਆਂ ਘਟਨਾਵਾਂ ਕੈਦ ਹੋ ਜਾਂਦੀਆਂ। ਅਕਸਰ ਤੁਸੀਂ ਵੀਡੀਓ ਵੇਖੀਆਂ ਹੋਣਗੀਆਂ, ਪਰ ਇਹ ਵੀਡੀਓ ਤੁਸੀਂ ਦੇਖ ਕੇ ਜ਼ਰੂਰ ਹੈਰਾਨ ਰਹਿ ਜਾਓਗੇ ਕਿਸ ਤਰ੍ਹਾਂ ਪਹਿਲਾਂ ਭੰਗੜਾ ਪਾਉਂਦੇ ਨੇ, ਜਿਹੜੇ ਕਿ CCTV ਕੈਮਰੇ 'ਚ ਕੈਦ ਹੋ ਜਾਂਦੇ ਨੇ। ਇੰਨਾ ਸਮਾਨ ਦੇਖ ਕੇ ਇੰਨੀ ਖੁਸ਼ੀ ਹੋ ਜਾਂਦੀ ਹੈ, ਪਹਿਲਾਂ ਭੰਗੜਾ ਪਾਏ ਬਿਨਾਂ ਨਹੀਂ ਰਿਹਾ ਜਾਂਦਾ, ਡਾਂਸ ਕਰਦੇ ਨੇ। ਅ, ਨਕਾਬਪੋਸ਼ ਚੋਰ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੁਕਾਨ ਦੇ ਵਿੱਚ ਵੜ ਕੇ ਆਸੇ-ਪਾਸੇ ਸਮਾਨ ਦੇਖ ਕੇ ਖੁਸ਼ ਹੁੰਦੇ ਨੇ, ਭੰਗੜਾ ਪਾਉਂਦੇ ਨੇ ਤੇ ਉਸ ਤੋਂ ਬਾਅਦ ਇਹ ਸਮਾ- ਅ, ਸਮਾਨ ਜਿਹੜਾ ਹੈਗਾ ਉਹ ਚੋਰੀ ਕਰਕੇ ਅ, ਫਰਾਰ ਹੋ ਜਾਂਦੇ ਨੇ। ਤਾਂ ਸੋਸ਼ਲ ਮੀਡੀਆ ਤੇ ਵੀਡੀਓ ਤੜਾਤੜ ਵਾਇਰਲ ਹੋ ਰਹੀ ਹੈ।